ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਪੈਂਦੇ ਹੋਟਲਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਦੌਰਾਨ ਪੁਲਿਸ ਨੇ ਕਮਰੇ ਅਤੇ ਰਜਿਸਟਰ ਤੱਕ ਵੀ ਖੰਗਾਲੇ ਨੇ, ਕਿਉਂਕਿ ਅੰਮ੍ਰਿਤਸਰ ਤੋਂ ਬਹੁਤ ਵਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਗਈਆਂ ਜਿੱਥੇ ਕਈ ਵਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਹੋਟਲਾਂ ਦੇ ਉੱਤੇ ਵੀ ਇਲਜ਼ਾਮ ਲਗਾਏ ਜਾਂਦੇ ਨੇ ਕਿ ਇਹਨਾਂ ਹੋਟਲਾਂ ਦੇ ਵਿੱਚ ਗਲਤ ਕੰਮ ਹੁੰਦਾ ਹੈ ਜਾਂ ਫਿਰ ਇਹਨਾਂ ਹੋਟਲਾਂ ਦੇ ਅੱਗੇ ਪਿੱਛੇ ਨਸ਼ੇ ਦੀ ਸਪਲਾਈ ਤੱਕ ਵੀ ਕੀਤੀ ਜਾਂਦੀ ਹੈ। ਤਾਂ ਇਹਨਾਂ ਸਭ ਦੇ ਚਲਦੇ ਹੋਏ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਅੱਜ ਹੋਟਲਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ, ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਰਜਿਸਟਰ ਖੰਗਾਲੇ, ਸੀਸੀਟੀਵੀ ਕੈਮਰੇ ਚੈੱਕ ਕੀਤੇ ਅਤੇ ਕਮਰਿਆਂ ਤੱਕ ਦੀ ਵੀ ਚੈਕਿੰਗ ਕੀਤੀ ਗਈ। ਤਾਂ ਤਿਉਹਾਰਾਂ ਦੇ ਮੱਦੇਨਜ਼ਰ ਇਹ ਹੋਟਲਾਂ ਦੀ ਚੈਕਿੰਗ ਹੋਈ ਹੈ। ਦੇਰ ਰਾਤ ਅੰਮ੍ਰਿਤਸਰ ਪੁਲਿਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਪੈਂਦੇ ਹੋਟਲਾਂ ਦੀ ਚੈਕਿੰਗ ਕਰਨ ਦੇ ਲਈ ਪਹੁੰਚੀ। ਇਸ ਦੌਰਾਨ ਉੱਥੇ ਮੌਜੂਦ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਚੈਕਿੰਗ ਤਾਂ ਕੀਤੀ ਗਈ ਹੈ ਤਾਂ ਕਿ ਲੋਕਾਂ ਦੇ ਵਿੱਚ ਜੋ ਸਹਿਮ ਦਾ ਮਾਹੌਲ ਹੈ ਜਾਂ ਫਿਰ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਪੁਲਿਸ ਦੇ ਉੱਤੇ ਬਰਕਰਾਰ ਰਹੇ, ਅਮਨ ਅਤੇ ਕਾਨੂੰਨ ਦੀ ਸਥਿਤੀ ਬਣੀ ਰਹੇ, ਇਸ ਲਈ ਇਹਨਾਂ ਹੋਟਲਾਂ ਦੀ ਚੈਕਿੰਗ ਕੀਤੀ ਗਈ ਹੈ। ਨਾ ਸਿਰਫ ਚੈਕਿੰਗ ਕੀਤੀ ਗਈ ਹੈ ਬਲਕਿ ਹੋਟਲਾਂ ਦੇ ਮਾਲਕਾਂ ਨੂੰ ਵੀ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਅਚਨਚੇਤ ਪਹੁੰਚਦੀ ਹੈ ਜਿੱਥੇ ਰਜਿਸਟਰ ਖੰਗਾਲੇ ਜਾਂਦੇ ਨੇ ਕਿ ਕੌਣ-ਕੌਣ ਆਇਆ ਹੈ, ਕੌਣ ਚੈੱਕ ਇਨ, ਕਿਸਨੇ ਚੈੱਕ ਇਨ ਕੀਤਾ ਹੈ ਤੇ ਕਿਸਨੇ ਹੋਟਲ ਦੇ ਵਿੱਚੋਂ ਚੈੱਕ ਆਊਟ ਕੀਤਾ ਹੈ, ਕਿਹੜੇ ਡਾਕੂਮੈਂਟ ਲਏ ਗਏ ਨੇ, ਇਹ ਸਭ ਜਿਹੜਾ ਹੈ ਇਸ ਦੇ ਬਾਰੇ ਦੇ ਵਿੱਚ ਉੱਥੇ ਪੁੱਛ ਪੜਤਾਲ ਕੀਤੀ ਗਈ ਹੈ। ਇਸ ਬਾਬਤ ਕੀ ਕੁਝ ਕਹਿਣਾ ਹੈ ਪੁਲਿਸ ਦਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਸਰ, ਅੱਜ ਜਿਹੜਾ ਹੋਟਲ ਦੀ ਚੈਕਿੰਗ ਕਰ ਰਹੇ ਹੋ, ਇਹ ਰੂਟੀਨ ਵਾਈ ਹੈ ਕਿ ਕੀ ਗੱਲਬਾਤ?
ਇਹ ਵੈਸੇ ਤੇ ਰੂਟੀਨ ਦੀ ਚੈਕਿੰਗ ਆ। ਅਸੀਂ ਆਮ ਤੌਰ 'ਤੇ ਜਿਹੜੇ ਅ, ਦਰਬਾਰ ਸਾਹਿਬ ਦੇ ਆਸ-ਪਾਸ ਦੇ ਹੋਟਲ ਜਿਹੜੇ ਆ, ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਹਾਂ, ਤਾਂ ਜੋ ਹੋਟਲਾਂ ਵਿੱਚ ਕੋਈ ਸਮਾਜ ਵਿਰੋਧੀ ਅਨਸਰ ਜਾਂ ਕ੍ਰਿਮੀਨਲ ਜਿਹੜੇ ਪੁਰਾਣੇ ਕੋਈ ਇੱਥੇ ਪਨਾਹ ਲੈ ਕੇ ਸ਼ਹਿਰ ਵਿੱਚ ਕੋਈ ਵਾਰਦਾਤ ਨਾ ਕਰ ਸਕਣ, ਕਿਉਂਕਿ ਇਹ ਨਵਾਂ ਸਾਲ ਵੀ ਆ ਰਿਹਾ ਵਾ ਅਤੇ ਟੂਰਿਸਟ ਵੀ ਬਹੁਤ ਜਿਹੜੇ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਆ ਰਹੇ ਨੇ, ਸ਼ਹੀਦਾਂ ਸਾਹਿਬ ਆ ਰਹੇ, ਜਲਿਆਂਵਾਲਾ ਬਾਗ ਆ ਰਹੇ ਨੇ। ਇਸ ਕਰਕੇ ਟੂਰਿਸਟ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਅਤੇ ਸ਼ਹਿਰ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਹਾਂ ਜਿਹੜਾ ਵਾ ਇਹ ਸਾਡੀ ਰੂਟੀਨ ਦੀ ਚੈਕਿੰਗ ਆ। ਅਸੀਂ ਦੋ ਤਿੰਨ ਦਿਨ ਬਾਅਦ ਜਿਹੜਾ ਹੋਟਲ ਦੀ ਚੈਕਿੰਗ ਅਕਸਰ ਕਰਦੇ ਰਹਿੰਦੇ ਹਾਂ ਕਿ ਕੋਈ ਕ੍ਰਿਮੀਨਲ ਵਿਅਕਤੀ ਕੋਈ ਇੱਥੇ ਪਨਾਹ ਨਾ ਲੈ ਸਕੇ ਹੋਟਲਾਂ 'ਚ।
ਸਰ, ਹੋਟਲ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਦਿਨ ਤਿਉਹਾਰ ਵਾਲੇ ਦਿਨ ਨਾਲ, ਕਿਉਂਕਿ ਨਵਾਂ ਸਾਲ ਵੀ ਆ ਰਿਹਾ, ਪੱਚੀ ਦਸੰਬਰ ਵੀ ਆ?
ਹੋਟਲਾਂ ਵਾਲਿਆਂ ਨੂੰ ਅਸੀਂ ਪਹਿਲਾਂ ਵੀ ਇਹਨਾਂ ਦੀ ਸਮੇਂ-ਸਮੇਂ 'ਤੇ ਮੀਟਿੰਗਾਂ ਕਰਦੇ ਰਹਿੰਦੇ ਹਾਂ। ਹੁਣ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਹੋਟਲ ਵਿੱਚ ਜਿਹੜਾ ਵੀ ਗੈਸਟ ਠਹਿਰਦਾ ਵਾ, ਉਹਦੀ ਪ੍ਰੋਪਰ ਰਜਿਸਟਰ ਵਿੱਚ ਐਂਟਰੀ ਕਰਨ, ਉਹਦਾ I D proof ਲੈਣ ਅਤੇ ਜੇਕਰ ਕੋਈ ਸ਼ੱਕੀ ਜਾਂ ਸ਼ੱਕ ਪੈਂਦਾ ਕਿਸੇ 'ਤੇ ਤਾਂ ਤੁਰੰਤ ਜਿਹੜਾ ਲੋਕਲ ਪੁਲਿਸ ਨੂੰ ਇਹਦੀ ਇਤਲਾਹ ਦੇਣ ਅਤੇ ਆਪਣਾ ਰਿਕਾਰਡ ਮੇਨਟੇਨ ਰੱਖਣ ਦੇ।
ਠੀਕ ਹੈ। ਹੋਟਲ ਦੀ ਚੈਕਿੰਗ ਦੌਰਾਨ ਕੋਈ ਸਰ ਅਣਪਛਾਤੇ ਬੰਦੇ ਜਾਂ ਫੜੇ ਗਏ ਜਾਂ ਕੋਈ ਸਾਹਮਣੇ ਆਇਆ ਕੁਛ?
ਅਜੇ ਚੈਕਿੰਗ ਚੱਲ ਰਹੀ ਆ। ਚੈਕਿੰਗ ਦੌਰਾਨ ਜੇ ਕੋਈ ਇਤਰਾਜ਼ਯੋਗ ਚੀਜ਼ ਮਿਲੀ ਜਾਂ ਕੋਈ ਜਿਹੜਾ ਕ੍ਰਿਮੀਨਲ ਵਿਅਕਤੀ ਕੋਈ ਫੜਿਆ ਗਿਆ ਤਾਂ ਉਸਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਉਹ ਅਪੀਲ ਕਰਦੇ ਵੀ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਚੌਵੀ ਘੰਟੇ ਦਿਨ ਰਾਤ ਪਹਿਰਾ ਦੇ ਰਹੀ ਹੈ। ਉਹ ਨਿਸ਼ਚਿੰਤ ਹੋ ਕੇ ਆਪਣੇ ਸ਼ਹਿਰ ਵਿੱਚ ਖਰੀਦੋ ਫਰੋਖਤ ਕਰਨ। ਟੂਰਿਸਟ ਜਿਹੜੇ ਆ ਰਹੇ ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਪੁਲਿਸ ਉਹਨਾਂ ਦੇ ਨਾਲ ਹੈ। ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਉਹਨਾਂ ਨੂੰ ਨਜ਼ਰ ਆਉਂਦੀ ਹੈ ਤਾਂ ਤੁਰੰਤ ਉਸ ਦੀ ਇਤਲਾਹ ਕੰਟਰੋਲ ਰੂਮ 'ਤੇ ਦੇਣ ਜੀ।